ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਬੜਾ ਸੁਭਾਗਾ ਸਮਾਂ, ਬੜਾ ਖੁਸ਼ੀਆਂ ਦਾ ਦਿਹਾੜਾ ਹੈ। ਅੱਜ ਬਹੁਤ ਹੀ ਮਹਾਨ ਸ਼ਖਸੀਅਤ ਸਤਿਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਪਵਿੱਤਰ 558ਵਾਂ ਪ੍ਰਕਾਸ਼ ਦਿਹਾੜਾ ਹੈ, ਜਿਸ ਨੂੰ ਸਾਰੇ ਸੰਸਾਰ ਦੇ ਜੀ, ਸਮੂਹ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਬੜੇ ਪਿਆਰ ਸਤਿਕਾਰ ਨਾਲ, ਸ਼ਰਧਾ ਦੀ ਭਾਵਨਾ ਨਾਲ ਮਨਾ ਰਹੇ ਨੇ ਤੇ ਖੁਸ਼ੀਆਂ ਹਾਸਲ ਕਰ ਰਹੇ ਨੇ। ਅੱਜ ਹੀ ਪਵਿੱਤਰ ਪੂਰਨਮਾਸ਼ੀ ਦਾ ਦਿਹਾੜਾ ਹੈ ਔਰ ਅੱਜ ਹੀ ਬੜੀ ਕਿਰਪਾ ਹੋਈ, ਨਵਾਂ ਮਹੀਨਾ ਫਾਲਗੁਨ ਦੇ ਉਪਾਰਜਣਾ ਹਰ ਸੁਜਨ ਪ੍ਰਗਟੇ ਆਏ, ਫੱਗਣ ਦਾ ਮਹੀਨਾ ਉਦੈ ਹੋਇਆ। ਇਹ ਵੀ ਅਰਦਾਸ ਹੈ ਕਿ ਮੈंने ਸਾਰੇ ਸ੍ਰਿਸ਼ਟੀ ਉੱਪਰ ਸਾਰਿਆਂ ਲੋਕਾਂ ਲਈ ਸੁੱਖਾਂ ਵਾਲਾ, ਖੁਸ਼ੀਆਂ ਵਾਲਾ, ਨਾਮ ਬਾਣੀ ਵਾਲਾ ਤੇ ਸੁੱਖ ਸ਼ਾਂਤੀ ਵਾਲਾ ਹੋਵੇ। ਸਤਿਗੁਰੂ ਰਵਿਦਾਸ ਜੀ ਦਾ, ਜਿਨ੍ਹਾਂ ਨੇ ਇਸ ਸਮਾਜ ਵਿੱਚ ਬਹੁਤ ਹੀ ਵੱਡੇ ਕਾਰਨਾਮੇ ਕੀਤੇ, ਊਚ ਨੀਚ ਦਾ ਭੇਦ ਮਿਟਾਇਆ ਔਰ ਸਮਾਜ ਨੂੰ ਇਹ ਸੁਨੇਹਾ ਦਿੱਤਾ ਕਿ ਉਹ ਰੱਬ, ਉਹ ਨਿਰੰਕਾਰ, ਉਹ ਵਾਹਿਗੁਰੂ, ਉਹ ਅੱਲਾ ਸਭ ਦਾ ਹੈ, ਜਿਹੜਾ ਉਸ ਨੂੰ ਪਿਆਰ ਨਾਲ, ਆਸਥਾ ਨਾਲ, ਭਰੋਸੇ ਨਾਲ ਯਾਦ ਕਰਦਾ ਹੈ, ਉਹਦੇ ਸਿਰ ਤੇ ਸਦਾ ਹੀ ਉਸ ਦਾ ਰਹਿਮ ਭਰਿਆ ਹੱਥ ਹੁੰਦਾ ਹੈ। ਉਹਨਾਂ ਨੇ ਸਮਾਜ ਨੂੰ ਮਿਲਾਉਣ ਦਾ, ਮਿਲਵਰਤਨ ਦਾ, ਪਿਆਰ ਦਾ, ਸੇਵਾ ਦਾ, ਸਿਮਰਨ ਦਾ ਸੰਦੇਸ਼ ਉਪਦੇਸ਼ ਦਿੱਤਾ। ਅੱਜ ਇਸੇ ਸੰਬੰਧ ਦੇ ਵਿੱਚ ਗੁਰਦੁਆਰਾ ਸੱਚਖੰਡ ਗੁਰੂ ਨਾਨਕ ਦਰਬਾਰ ਡੇਰਾ ਤਪ ਸਥਾਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਇਸ ਸਥਾਨ ਦੇ ਉੱਪਰ ਮਹਾਨ ਸਮਾਗਮ ਇਸ ਖੁਸ਼ੀ ਅੰਦਰ ਸਮੂਹ ਸੰਗਤਾਂ ਨੇ ਰਲ ਮਿਲ ਕੇ ਕੀਤਾ ਹੈ, ਜਿਹਦੇ ਵਿੱਚ ਸਤਿਗੁਰੂ ਰਵਿਦਾਸ ਜੀ ਦੀਆਂ ਮਹਿਮਾ, ਉਹਨਾਂ ਦੀਆਂ ਵਡਿਆਈਆਂ, ਉਹਨਾਂ ਦੇ ਗੁਣਾਂ ਨੂੰ ਯਾਦ ਕਰਕੇ ਸਮੂਹ ਸੰਗਤ ਨਤਮਸਤਕ ਹੋ ਕੇ ਉਹਨਾਂ ਦੀਆਂ ਅਸੀਸਾਂ ਲਈਆਂ ਨੇ। ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਉਹਨਾਂ ਦੇ ਨਾਮ ਬਾਣੀ ਦਾ ਪਹਿਰਾ, ਉਹਨਾਂ ਦਾ ਸੰਦੇਸ਼ ਤੇ ਉਪਦੇਸ਼ ਸਾਰੇ ਸੰਸਾਰ ਦੇ ਉੱਪਰ ਸਾਰੇ ਜੀਆਂ ਲਈ ਇੱਕ ਵਰਦਾਨ ਸਾਬਤ ਹੋਵੇ। ਆਓ ਅਸੀਂ ਉਸ ਮਹਾਨ ਸ਼ਖਸੀਅਤ ਨੂੰ, ਸਤਿਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹਨਾਂ ਦੇ ਦਿੱਤੇ ਹੋਏ ਜੋ ਸਾਨੂੰ ਸੰਦੇਸ਼ ਉਪਦੇਸ਼ ਨੇ ਆਪਣੇ ਹਿਰਦੇ 'ਚ ਵਸਾ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ।
ਤਾਂ ਕਿ ਸਾਡਾ ਈਹਾ ਤੇ ਊਹਾ ਸੁਹੇਲਾ ਹੋ ਜਾਏ। ਇਹ ਅਰਦਾਸ ਬੇਨਤੀ ਹੈ। ਬਹੁਤ ਬਹੁਤ ਸਮੂਹ ਸੰਗਤਾਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਜੀ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।